ਕਦੇ ਖੁਸ਼ੀ ਕਦੇ ਗਮ ਦਿੰਦੀ ਹੈ ਜ਼ਿੰਦਗੀ, ਸਭ ਨੂੰ ਪਰਖਣ ਦਾ ਮੌਕਾ ਦਿੰਦੀ ਹੈ ਜ਼ਿੰਦਗੀ। ਤੰਗ ਵਕਤ ਇਕੱਲੇ ਹੰਢਾਉਣ ਦਾ ਬਲ ਸਿਖਾਉਂਦੀ ਹੈ ਜ਼ਿੰਦਗੀ, ਆਪਣੇ ਬੇਗਾਨਿਆਂ ਦਾ ਸੱਚ ਦਿਖਾਉਂਦੀ ਹੈ ਜ਼ਿੰਦਗੀ। ਖੁਸ਼ੀਆਂ ਨੂੰ ਲੱਭਣ ਤੇ ਜਿਉਣ ਦਾ ਢੰਗ ਸਿਖਾਉਂਦੀ ਹੈ ਜ਼ਿੰਦਗੀ। ਜਦ ਪਤਾ ਲੱਗਦਾ ਏ ਜ਼ਿੰਦਗੀ ਜਿਉਣ ਦਾ, ਤਦ ਖਤਮ ਹੋ ਜਾਂਦੀ ਹੈ ਜ਼ਿੰਦਗੀ। ਜ਼ਿੰਦਗੀ ਵਿੱਚ ਦੁਨੀਆ ਵਿੱਚ ਵਿਚਰਨ ਨਾਲ ਸਿੱਖਣ ਲਈ ਬਹੁਤ ਕੁਝ ਮਿਲਦਾ ਹੈ। ਇਸ ਜ਼ਿੰਦਗੀ ਵਿੱਚ ਚੰਗੇ ਮਾੜੇ ਦੀ ਪਰਖ ਆਉਂਦੀ ਹੈ। ਜ਼ਿੰਦਗੀ ਵਿੱਚ ਹਰ ਦੁੱਖ ਸੁੱਖ ਵਿੱਚ ਵਿਚਰਨਾ ਤੇ ਸਾਨੂੰ ਪ੍ਰੇਰਨਾ ਮਿਲਦੀ ਹੈ। ਜ਼ਿੰਦਗੀ ਵਿੱਚ ਦੁੱਖ ਸੁੱਖ ਇਹ ਦੋਵੇਂ ਹੀ ਆਉਂਦੇ ਰਹਿੰਦੇ ਹਨ। ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਆਪ ਹੀ ਵਧੀਆ ਤਰੀਕੇ ਨਾਲ ਜਿਉਣ ਦਾ ਸਿੱਖੋ। ਝੁਕਣ ਨਾਲੋਂ ਚੰਗਾ ਕਿ ਉਹਨਾਂ ਲੋਕਾਂ ਨੂੰ ਜ਼ਿੰਦਗੀ ਵਿੱਚ ਪਿੱਛੇ ਛੱਡ ਕੇ ਅਗਾਂਹ ਲੰਘ ਜਾਓ। ਜ਼ਿੰਦਗੀ ਵਿੱਚ ਕੋਈ ਵੀ ਕੰਮ ਕਰਨਾ ਹੋਵੇ ਤਾਂ ਲੋਕਾਂ ਦੀ ਪਰਵਾਹ ਕਰਨੀ ਛੱਡ ਦੇਵੋ, ਕਿਉਂਕਿ ਲੋਕ ਤੁਹਾਡਾ ਕਦੇ ਵੀ ਭਲਾ ਨਹੀਂ ਸੋਚਦੇ। ਉਹ ਤੁਹਾਡੇ ਬਾਰੇ ਹਮੇਸ਼ਾ ਮਾੜਾ ਹੀ ਸੋਚਣਗੇ। ਇਸ ਦੁਨੀਆ ਵਿੱਚ ਲੋਕ ਤੁਹਾਡੀ ਤਰੱਕੀ ਦੇਖ ਕੇ ਸੜਦੇ ਹਨ, ਬਲਕਿ ਤੁਹਾਡਾ ਕਦੇ ਵੀ ਚੰਗਾ ਨਹੀਂ ਸੋਚਦੇ। ਇਸ ਲਈ ਕਿਸੇ ਦੀ ਵੀ ਪਰਵਾਹ ਨਹੀਂ ਕਰਨੀ ਚਾਹੀਦੀ। ਆਪਣਾ ਕੰਮ ਆਪਣੀ ਮਿਹਨਤ ਨਾਲ ਕਰਨਾ ਹੀ ਚਾਹੀਦਾ ਹੈ, ਤਾਂ ਹੀ ਤੁਹਾਨੂੰ ਆਪਣੇ ਕੰਮ ਵਿੱਚ ਬਰਕਤ ਮਿਲਦੀ ਹੈ ਤੇ ਤੁਹਾਡਾ ਪਰਮਾਤਮਾ ਵੀ ਸਾਥ ਦਿੰਦਾ ਹੈ। ਜਿਨ੍ਹਾਂ ਦੀ ਜਿੱਦ ਸਿਰਫ ਤੁਹਾਨੂੰ ਨੀਵਾਂ ਵਿਖਾਉਣ ਦੀ ਹੋਵੇ, ਉਹਨਾਂ ਦੀ ਕਦੇ ਵੀ ਪਰਵਾਹ ਨਾ ਕਰੋ। ਆਪਣਾ ਕੰਮ ਕਰਦੇ ਰਹੋ ਤੇ ਅੱਗੇ ਵਧਦੇ ਰਹੋ, ਕਿਉਂਕਿ ਲੋਕ ਤਾਂ ਤੁਹਾਨੂੰ ਹਮੇਸ਼ਾ ਨੀਵਾਂ ਹੀ ਦਿਖਾ ਕੇ ਰਾਜ਼ੀ ਹੁੰਦੇ ਨੇ। ਇਸ ਦੁਨੀਆ ਵਿੱਚ ਤੁਸੀਂ ਆਪਣਾ ਕੰਮ ਕਰਦੇ ਜਾਓ ਤੇ ਤਰੱਕੀ ਕਰੋ ਤੇ ਕਦੇ ਵੀ ਤੁਹਾਨੂੰ ਕਿਸੇ ਅੱਗੇ ਸਿਰ ਝੁਕਾਉਣ ਦੀ ਲੋੜ ਨਹੀਂ ਪੈਣੀ। ਜੇ ਤੁਸੀਂ ਤਰੱਕੀ ਚਾਹੁੰਦੇ ਹੋ ਤਾਂ ਕੋਈ ਵੀ ਤੁਹਾਨੂੰ ਮਾੜਾ ਚੰਗਾ ਬੋਲਦਾ ਹੈ ਤਾਂ ਜਿੰਨੀ ਵੀ ਹੋ ਸਕੇ ਉਸ ਤੋਂ ਪਾਸਾ ਵੱਟ ਲੈਣਾ ਹੀ ਵਧੀਆ ਗੱਲ ਹੈ। ਜ਼ਿਆਦਾਤਰ ਲੋਕ ਤੁਹਾਨੂੰ ਗਲਤ ਰਾਹਾਂ ਵੱਲ ਲੈ ਕੇ ਜਾਣਗੇ, ਕਿਉਂਕਿ ਤੁਹਾਡੀ ਤਰੱਕੀ ਦੇਖ ਕੇ ਲੋਕਾਂ ਤੋਂ ਰਿਹਾ ਨਹੀਂ ਜਾਂਦਾ। ਲੋਕ ਕਦੇ ਵੀ ਤੁਹਾਡਾ ਭਲਾ ਨਹੀਂ ਚਾਹੁੰਦੇ।